ਬੱਚੇ ਦਾ ਮੈਨਾਂ ਮੇਰਾ ਬੱਚੇ ਦਾ ਇਲਾਜ ਕਰਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਪਰ ਮੇਰਾ ਬੱਚਾ ਠੀਕ ਹੋ ਜਾਵੇ ਸਾਡੇ ਮੇਰੇ ਕੋਲ ਇੱਕੋ ਇੱਕੇ ਬੱਚੇ ਦਾ ਮੇਰਾ ਸਾਰਾ ਹੈਗਾ ਉਹ ਵੀ ਮੇਰਾ ਇੰਨਾ ਦੁਖੀ ਹੋਇਆ ਪਿਆ ਹੈਗਾ ਵੀ ਰੱਬ ਨੇ ਮੈਨੂੰ ਇੰਨਾ ਕਿਤੇ ਛੱਡ ਦਿੱਤਾ ਮੇਰਾ ਕੀ ਧਿਆੜੀ ਤਾਰ ਹੈਗਾ ਬੜਾ ਜਦੋਂ ਰਾਣ ਨੂੰ ਰੋਂਦਾ ਵੇ ਤੇ ਜਰਿਆ ਨਹੀਂ ਜਾਂਦਾ ਮੈਂ ਤਾਂ ਬਹੁਤ ਜ਼ਿਆਦਾ ਨਾ ਮੈਂ ਕੁਝ ਕਰ ਜੇ ਚੱਕੀ ਚ ਚੌਪੜੀ ਹੁੰਦਾਗਾ ਵੇ ਕੋਣ ਵੀ ਕਿੰਨਾ ਕਾਲਾ ਪੈਂਦਾ ਵੇ ਇਦਾਂ ਹੀ ਕਰਦਾ ਰਹਿੰਦਾ ਹੈਗਾ ਜਦੋਂ ਵੀ ਮੈਂ ਇਹ ਮੰਗ ਚਾਉਣਾ ਵੀ ਮੇਰੇ ਬੱਚੇ ਦਾ ਇਲਾਜ ਕਰਾ ਦੇ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ ਖਰਚਾ ਬਹੁਤ ਇੰਨਾ ਮੈਂ ਕਾਰ ਨਹੀਂ ਸਾਦਾ ਗਰੀਬ ਬੰਦਾ ਹਾਂਗਾ ਤੇ ਘਰ ਵੀ ਮੈਂ ਕਹਨੇ ਰੱਖ ਦਿੱਤਾ ਹੈਗਾ ਜੋ ਮੈਂ ਪਹਿਲਾਂ ਲਾ ਦਿੱਤਾ ਹੈਗਾ ਲੱਖ ਰੁਪਏ ਲਾ ਕੇ ਮੈਂ ਲਾੜਤਾ ਫੜ ਫੜਾ ਕੇ ਕਾਰ ਕਰਾ ਆਗੇ ਮੇਰੇ ਸਾਰੇ ਪਾਸੇ ਹੁੰਦੇ ਮੇਰੇ ਹੱਤੀ ਕਿਦੋਂ ਅੱਜ ਕੱਲ ਪਤਾ ਰਿਸ਼ਤੇਦਾਰ ਵੀ ਕੋਈ ਨਹੀਂ ਕੱਢਦਾ ਆਇਆਗਾ ਬਰੇਂਦੀ ਉਮਰ ਹੈਗੀ ਏ 6 6 ਮਹੀਨਿਆਂ ਦਾ ਹੋ ਗਿਆ ਹੈ ਤੇ ਇਹਦਾ ਇੱਕ ਗੁਰਦਾ ਖਰਾਬ ਹੈਗਾ ਇੱਕ ਇੱਕ ਨੇ ਦੀ ਨਾਲੀ ਬਾਥ ਵਾਲੀ ਬਲੌਗ ਹੈਗੀ ਏ ਤੇ ਇੱਕ ਗੁਰਦੇ ਚ ਪ੍ਰੋਬਲਮ ਚੱਲੀ ਜਾਂਦੀ ਏ ਜਿਹੜਾ ਗੁਰਦਾ ਉਹ ਕਹਿੰਦੇ ਚੇਂਜ ਕਰਨਾ ਪੈਗਾ ਇਹਦਾ ਕਦੋਂ ਦਾ ਇਹਨੂੰ ਰੋਗ ਹੈ ਇਹ ਬੱਚੇ ਇਹ ਵੀਰੇ ਜੀ ਇਹ ਬਚਪਨ ਤੋਂ ਹੀ ਇਹਨੂੰ ਹੋ ਗਿਆ ਇਹ 6 ਮਹੀਨੇ ਦਾ ਹੋ ਗਿਆ ਇਹ ਤੇ ਬਚਪਨ ਤੋਂ ਹੀ ਲੈ ਕੇ ਇਹਨੂੰ ਰੋਕ ਹੈਗਾ ਇੱਕ ਮਸ਼ੀਨ 'ਚ ਵੀ ਰਿਹਾ ਮਹੀਨਾ ਤੇ ਉਹ ਤੱਕ ਰ ਮੁੱਕ ਮੁੱਕ ਹੀ ਗਿਆ ਸੀਗਾ ਤੇ ਫਿਰ ਵੀ ਲੈ ਕੇ ਬਾਬੇ ਨੇ ਸੁਣ ਲਈ ਤੇ ਫਿਰ ਠੀਕ ਹੋ ਗਿਆ ਫਿਰ ਉਹਨ ਡਵਾਈਸ ਲਾ ਚੱਲਦਾ ਪਿਆ ਪਰ ਰੋਂਦਾ ਬਹੁਤ ਵਿਚਾਰਾ ਜਰਿਆ ਨਹੀਂ ਜਾਂਦਾ ਹੈਗਾ ਤੇ ਇਹ ਇਲਾਜ ਕਿੱਥੇ ਹੋਏ ਦਾ ਚੱਲ ਰਿਹਾ ਲਾਇ ਚਾਚਾ ਬੱਚਾ ਫਰੀਦਕੋਟ ਹਸਪੀਟਲ 'ਚ ਚੱਲਦਾ ਪਿਆ ਤੇ ਬਾਕੀ ਟੈਸਟ ਹੁੰਦੇ ਨੇ ਹਰ ਪੀਜੀਆ ਵਿੱਚ ਵੀ ਚੱਲਦਾ ਹੈ ਦੋ ਪਾਸੇ ਚੱਲੀ ਜਾਂਦਾ ਹੈਗਾ ਹੁਣ ਉਹ ਟੈਸਟ ਕਰੀ ਜਾਂਦੇ ਨੇ ਤੇ ਪ੍ਰੋਬਲਮ ਜਾਦੀ ਵਧੀ ਜਾਂਦੀ ਵੀ ਯਾਨੀ ਕੱਟ ਨਹੀਂ ਦੇਈ ਹੈਗੀ ਉਹਨਾਂ ਨੇ ਕਿਹਾ ਵੀ ਗੋਦਾ ਚੇਂਜ ਕਰਨਾ ਪਵੇਗਾ ਤੁਸੀਂ ਆਪ ਦਾ ਕੋਈ ਪੈਸੇ ਤਿਲ ਦਾ ਹੱਲ ਕਰੋ ਬੱਚੇ ਨੂੰ ਜਾਨ ਨੂੰ ਵੀ ਖਤਰਾ ਹੈਗਾ ਜੇ ਲੈਟਰੀ ਮਤ ਰੋਕੇ ਤੇ ਬੱਚਾ ਜਾਨ ਜਾ ਸਕਦੀ ਹੈ ਕਿਉਂ ਨਹੀਂ ਤੁਸੀਂ ਪਰਾ ਰਹੇ ਕੀ ਤੁਹਾਡੇ ਕੋਲ ਰੋਜ਼ਗਾਰ ਕੀ ਕੀ ਕਮਾਈ ਹੈ ਤੁਹਾਡੇ ਕੋਲ ਬਜੀ ਕਮਾਈ ਦਿਹਾੜੀਦਾਰ ਬੰਦਾ ਮੈਂ ਮੈਂ ਆਪ ਵੀ ਠੀਕ ਨਹੀਂ ਦਿੰਦਾ ਹੈਗਾ ਤੇ ਦਿਹਾੜੀ ਤੇ ਆਪਾਂ ਕਰਕੇ ਆਦੇ ਬੱਚਿਆਂ ਨੂੰ ਪਾਲਦਾ ਸੰਭਦਾ ਹੈਗਾ ਤੇ ਨਾਲ ਘਰ ਦੀ ਵੀ ਵਿਚਾਰੀ ਪੁੱਛੇ ਪੁੱਛੇ ਲਾ ਕੇ ਤੇ ਟਾਈਮ ਪਾਸੇ ਸਰਕਲ ਚਲਾਉਣੇ ਆ ਹੁਣ ਜਦੋਂ ਤੇ ਬੱਚਾ ਬਿਮਾਰ ਹੈ ਮਿੱਤਰ ਦਿਹਾੜੀ ਵੀ ਨਹੀਂ ਜਾਇਆ ਜਾਂਦਾ ਮੈਂ ਆਪ ਵੀ ਠੀਕ ਨਹੀਂ ਦਿੱਦਾ ਹੈਗਾ ਇਹ ਬੱਚੇ ਦੇ ਜੀ ਕਾਰਨ ਹੈਗਾ ਮੈਂ ਚਾਹਣਾ ਵੀ ਮੇਰੇ ਬੱਚੇ ਦੀ ਕੋਈ ਮੇਰਾ ਲਾਜ ਕਰਾ ਦੇ ਵਧੀਆ ਥਾਂ ਤੇ ਜਦ ਮੇਰਾ ਬੱਚਾ ਠੀਕ ਹੋ ਜਾਵੇ ਕਿਥੇ ਰ ਮਾਂ ਬਾਪ ਕੋ ਕੋ ਨਹੀਂ ਨਾਲ ਸਾਧਦੇ ਮਾਂ ਬਾਪ ਪਾ ਜੀ ਮੇਰਾ ਬਚਪਨ ਤੁਸੀਂ ਪੂਰਾ ਹੋ ਗਿਆ ਵੀ ਮੈਂ ਵੇਖਿਆ ਹੀ ਨਹੀਂ ਕਬਾ ਉਦੋਂ ਬਾਅਦ ਫਿਰ ਮੈਂ ਮਾਂ ਮੈਣ ਲਿਆਂਦਾ ਸੀ ਸਪਾਲਿਆ ਸੰਭਿਆ ਸੀਗਾ ਵੀ ਜੋ ਹੋ ਗਿਆ ਇਸ ਫੋਟੋ ਨਾਲ ਕੀਤੀ ਉਦੋਂ ਬਾਅਦ ਫਿਰ ਮੈਂ ਆਪ ਹੀ ਸਾਰਾ ਸਿਰ ਤੇ ਦਾ ਘਰ ਲਿਆ ਤਿੰਨ ਤਿੰਨ ਮੈਲੇ ਜਗਾ ਲਈ ਸੀਗੀ ਉਹ ਵੀ ਹੁਣ ਬੱਚੇ ਕਰਕੇ ਮੈਂ ਗਹਿਣੇ ਰੱਖ ਦਿੱਤੇ ਨੰਬਰਦਾਰ ਨੂੰ ਦੇ ਦਿੱਤੇ ਸੀ ਤੇ ਵੀ ਜਣਕੀ ਵੀ ਸਾਰਾ ਕੁਝ ਜਣਕੀ ਵੀ ਹੁਣ ਮੇਰਾ ਗਹਿਣੇ ਕੀਤਾ ਹੈ ਜਿਹੜਾ ਹੈਗਾ ਸੀ ਮਾੜਾ ਮੋਟਾ ਰੋਜ਼ਗਾਰ ਹੁਣ ਤਾਂ ਕੰਮ ਵੀ ਜਾ ਜਾਂਦਾ ਹੈਗਾ ਵੀ ਬੱਚੇ ਨੂੰ ਮੈਨੂੰ ਹਫਤੇ ਬਾਅਦ ਲਿਜਾਣਾ ਪੈਂਦਾ ਹੈਗਾ ਤੇ ਇਹ ਗੱਡੀ ਤੋਂ ਇਲਾਵਾ ਹੋਰ ਕਮਾਈ ਦਾ ਸਾਧਨ ਕੋਈ ਹੈ ਨਹੀਂ ਦਿਹਾੜੀ ਤੋਂ ਇਲਾਵਾ ਭਾਜੀ ਕੋਈ ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ ਹੈਗਾ ਤੇ ਇਹੇ 2 ਕਿ ਨਹੀਂ ਉਹ ਮਾਸਿਕਾ ਤੋਂ ਪੇਸ਼ੀ ਨੰਬਰ ਉਹ ਪਤਾ ਦਾ ਬੱਚੇ ਬਈ ਉਮਰ 6 ਮਹੀਨੇ ਦਾ ਹੋ ਗਿਆ ਬੱਚਾ ਤੇ ਜਦੋਂ ਦਾ ਜਨਮ ਹੋਇਆ ਉਦੋਂ ਤੇ ਲੈ ਕੇ ਯਾਨੀ ਕਿ ਇੱਕ ਮਸ਼ੀਨ ਚ ਪੈ ਗਿਆ ਸੀ ਇਹ ਤੇ ਮਹੀਨਾ ਤੇ ਮਸ਼ੀਨ ਚ ਹੀ ਰਹਿ ਬਕਰ ਤੇ ਮੁੱਕਮਕੀ ਗਿਆ ਸੀਗਾ ਤੇ ਫਿਰ ਹੁਣ ਗਾਂ ਦੇ ਕਿਸਮਤ ਨਾਲ ਯਾਨੀ ਕਿ ਅੱਖਾਂ ਖੋਲ ਲੀਆਂ ਤੇ ਇਹ ਤੱਕ ਲੱ ਚਲੇ ਪਰ ਰਾਤ ਨੂੰ ਜਦ ਰੋਂਦਾ ਇਹ ਜਰਿਆ ਨਹੀਂ ਜਾਂਦਾ ਵੀ ਨਾ ਤਾਂ ਅਸੀਂ ਵੀ ਇਹਨੂੰ ਦਵਾਈ ਦੇ ਸਕਦੇ ਉਹ ਜੀ ਡਾਕਟਰਾਂ ਤੋਂ ਬਗੈਰ ਦਿੱਲੀ ਕੋਈ ਕਰਾਵਾ ਹੋਰ ਵੀ ਪ੍ਰੋਬਲਮ ਹਾਂਜੀ ਇੱਕ ਗੁਰਦੇ ਤੋਂ ਲਾਵੇ ਇੱਕ ਦੀ ਬਾਤ ਹੋਣੀ ਨਾਲੀ ਬਲੌਕ ਹੈਗੀ ਹੈ ਜਿਹੜਾ ਨਾਲੀ ਦੇ ਦਾ ਬਾਥਰੂਮ ਉਹਨੇ ਕਰਤਾ ਬੜਾ ਰੋਂਦਾ ਹੈ ਜਿਹੜਾ ਕਿ ਜਰਿਆ ਨਹੀਂ ਚਾਹਦਾ ਗਾਗਾ ਔਲਾਦ ਜੀ ਅਖੀ ਕੋਈ ਸਸਤਾ ਨਾ ਕਿਸੇ ਨੇ ਗੱਲਬਾਤ ਨਹੀਂ ਕੀਤੀ ਗੱਲਬਾਤ ਭਾਜੀ ਕਿਸੇ ਨੇ ਸਾਡੀ ਕੋਈ ਨਹੀਂ ਸੁਣਵਾਈ ਕੀਤੀ ਹੈਗੀ ਬੜਾ ਸੀ ਕਿਹਾ ਤੇ ਬੜਾ ਸੀਗਾ ਵੀ ਜਿੱਤੇ ਜਿੱਤੇ ਸਾਨੂੰ ਦੱਸਿਆ ਪਰ ਕੋਈ ਨਹੀਂ ਸਾਡੀ ਕਿਸੇ ਨੇ ਸੁਣੀ ਹੈਗੀ ਕਿ ਤੁਸੀਂ ਬੰਕੀ ਕਰ ਮੰਗਿਆ ਹੀ ਕਰਦਾ ਵੀ ਮੇਰੇ ਬੱਚੇ ਦਾ ਇਲਾਜ ਕੀਤਾ ਜਾਵੇ ਪਰ ਮੈਨੂੰ ਕੋਈ ਮੰਗਣੀ ਹੈਗੀ ਹੈਗੀ ਮੇਰਾ ਬੱਚਾ ਠੀਕ ਹੋ ਜਾਏ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਠੀਕ ਕਰ ਦੋ। ਭਾਜੀ ਬੱਚੇ ਦੀ ਕਿੰਨੀ ਉਮਰ ਹੈ ਕਿ ਬੱਚੇ ਨੂੰ ਰੋਕੀ ਹੈ? ਇਹ ਬੱਚਾ 5-6 ਮਹੀਨੇ ਦਾ ਹੈਗਾ ਤੇ ਉਹਦੇ ਗੁਰਦੇ 'ਚ ਪ੍ਰੋਬਲਮ ਹੈ ਤੇ ਉਹਨਾਂ ਦੇ ਵੀ ਚੈੱਕ ਤੇ ਜਮੇ ਖਰਾਬ ਹੈ ਇੱਕ ਤਾਂ ਇਲਾਜ ਚੱਲੀ ਜਾਂਦਾ। ਇਹ ਕੀ ਹੋਰ ਕੋਈ ਨਾਲੀ ਇੱਕਦਾਂ? ਇਹ ਬਾਥਰੂਮ ਵਾਲੀ ਨਾਲੀ ਵੀ ਬਲੌਕ ਹੈ ਜੀ। ਜੇਕਰ ਉਹੰਦਰ ਆਤ ਨੂੰ ਬਹੁਤ ਰਹਿੰਦਾ ਬਾਥਰੂਮ ਕੰਨਾ ਲੱਗਾ ਤਾਂ ਬਹੁਤ ਜ਼ਿਆਦਾ ਹੀ ਰਹਿੰਦਾ। ਇਹ ਇਲਾਜ ਕਿੱਥੋਂ ਚੱਲ ਰਿਹਾ ਹੈ? ਇਲਾਜ ਤਾਂ ਫਰੀਦਕੋਟ ਤੋਂ ਚੱਲ ਰਿਹਾ ਸਰਕਾਰੀ ਹਸਪਤਾਲ ਗੁਰਗੋਵਿੰਦ ਸਿੰਘ। ਇਹ ਕੀ ਡਾਕਟਰ ਹੁਣ ਕੀ ਕਹਿੰਦੇ ਨੇ ਵੈਸੇ ਵੀ ਠੀਕ ਹੋ ਜਾਏਗਾ ਜਾਂ ਕੀ ਕਰਨਾ ਪੈਣਾ ਉਹ ਕਹਿੰਦੇ ਆਪਰੇਸ਼ਨ ਹੀ ਕਰਨਾ ਪੈਣਾ ਆਪਰੇਸ਼ਨ ਤਾਂ ਬਿਨਾ ਨਹੀਂ ਹੋਣਾ ਆਪਰੇਸ਼ਨ ਕਹਿੰਦੇ ਜ਼ਰੂਰੀ ਆ ਉਹਨਾਂ ਨੇ ਐਕਸ-ਰੇ ਵੀ ਕੀਤੇ ਸਾਰਾ ਕੁਝ ਕੀਤਾ ਕੋਈ ਹੱਲ ਨਹੀਂ ਹੋਇਆ ਕਹਿੰਦੇ ਆਪਰੇਸ਼ਨ ਹੀ ਆ ਹਾਂ ਜੀ ਗੁਰਦੇ ਦਾ ਆਪਰੇਸ਼ਨ ਕਹਿੰਦੇ ਹਾਂ ਜੀ ਕਹਿੰਦੇ ਗੁਰਦਾ ਚੇਂਜ ਕਰਨਾ ਪਊ ਇਹ ਫਿਰ ਇੰਨਾ ਤਾਂ ਫਿਰ ਇਲਾਜ ਦਾ ਕਿਸ ਤਰ੍ਹਾਂ ਕੋਈ ਪੈਸਾ ਤੋਂ ਕਿਵੇਂ ਕਰ ਰਹੇ ਨੇ ਉਸ ਡਾਕਟਰ ਉਹ ਕਹਿੰਦੇ ਪੈਸੇ ਆਪ ਦੇ ਪ੍ਰਬੰਧ ਕਰਕੇ ਰੱਖੋ ਹੁਣ ਕੀ ਪੈਸੇ ਕੋਣੋ ਫਿਰ ਹੁਣ ਤੁਸੀਂ ਇਲਾਜ ਨਹੀਂ ਕਰਵਾ ਰਹੇ ਹਾਂਜੀ ਪੈਸੇ ਸਾਡੇ ਘਰ ਚ ਹੈ ਨਹੀਂ ਕਮਾਉਣ ਵਾਲਾ ਕੋਈ ਹੈ ਨਹੀਂਗਾ। ਕੀ ਕੀ ਆਪਣਾ ਇਹਦੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ? ਇਹਦੇ ਫਾਦਰ ਸਾਹਿਬ ਦਿਹਾੜੀ ਕਰਦੇ ਆ। ਕੋਈ ਕਮਾਉਣ ਤਾਂ ਹੋਰ ਕੋਈ ਸਾਧਨ ਨਹੀਂ ਹੈ। ਨਹੀਂ ਕੋਈ ਹੋਰ ਕੋਈ ਨਹੀਂ ਹੈਗਾ ਕੋਈ ਸਾਡੇ ਘਰ ਦੇ ਵਿੱਚ। ਕੀ ਮੰਗ ਕੀ ਤੁਸੀਂ ਵੈਸੇ ਕਰਦੇ ਹੋ? ਅਸੀਂ ਮੰਗੇ ਇਹ ਕਰਦੇ ਆ ਕਿ ਸਾਡੇ ਬੱਚੇ ਦਾ ਇਲਾਜ ਕਰਾਇਆ ਜਾਵੇ ਬਸ ਹੋਰ ਸਾਡੀ ਕੋਈ ਮੰਗ ਨਹੀਂ ਹੈ। ਕੀ ਨਾਮ ਕੀ ਰਹਾ? ਇਹਦਾ ਨਾਮ ਦਿਲਰਾਜ। ਤੁਹਾਡਾ ਕੀ ਨਾਮ ਹੈ? ਮੇਰਾ ਨਾਮ ਰਣਜੀਤ ਕੋ।